ਜੀ ਹਾਂ, ਅੱਜ ਗੱਲ ਕਰਦੇ ਹਾਂ ਰਿਆਸਤ ਮਾਲੇਰਕੋਟਲਾ ਦੀ। ਇਹ ਉਹ ਰਿਆਸਤ ਹੈ ਜਿਹੜੀ ਨਵਾਬ ਸ਼ੇਰ ਮੁਹੰਮਦ ਖਾਨ ਜੀ ਅਤੇ ਹਾਅ ਦਾ ਨਾਅਰਾ ਦੀ ਧਰਤੀ ਨਾਲ ਪ੍ਰਸਿੱਧ ਹੈ। ਜ਼ਿਕਰਯੋਗ ਹੈ ਕਿ ਜਦੋਂ ਸਰਹੰਦ ਦੇ ਸੂਬੇ ਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਵਿੱਚ ਚਿਣਵਾਉਣ ਦਾ ਹੁਕਮ ਸੁਣਾਇਆ ਗਿਆ, ਤਾਂ ਰਿਆਸਤ ਮਾਲੇਰਕੋਟਲਾ ਦੇ ਬੇਬਾਕ ਨਿਧੜਕ ਜਰਨੈਲ ਨਵਾਬ ਸ਼ੇਰ ਮੁਹੰਮਦ ਖਾਨ ਜੀ ਨੇ ਉਹਨਾਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ। ਉਹਨਾਂ ਕਿਹਾ ਸੀ ਕਿ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ, ਇਹ ਨਿੱਕੀਆਂ ਨਿੱਕਾਂ ਤੇ ਮਾਸੂਮ ਜਿੰਦਾਂ ਹਨ, ਇਸ ਲਈ ਇਹਨਾਂ ਨੂੰ ਮੁਆਫ਼ ਕਰ ਦੇਣਾ ਚਾਹੀਦਾ ਹੈ। ਅੱਜ ਅਸੀਂ ਖੜ੍ਹੇ ਹਾਂ ਉਹਨਾਂ ਦੇ ਮਕਬਰੇ ਦੇ ਉੱਪਰ, ਜਿੱਥੇ ਉਹਨਾਂ ਦੀ ਕਬਰ ਹੈ, ਉਹ ਇੱਥੇ ਦਫਨ ਹਨ। ਇਹ ਉਹ ਸ਼ਾਹੀ ਮਕਬਰੇ ਹਨ ਜਿੱਥੇ ਰਿਆਸਤ ਮਲੇਰਕੋਟਲਾ ਨਾਲ ਸੰਬੰਧਿਤ ਤਮਾਮ ਨਵਾਬਾਂ ਅਤੇ ਉਹਨਾਂ ਦੇ ਪਰਿਵਾਰਾਂ, ਰਿਸ਼ਤੇਦਾਰਾਂ ਦੇ ਮਜ਼ਾਰ, ਯਾਨੀ ਕਿ ਕਬਰਾਂ ਬਣੀਆਂ ਹੋਈਆਂ ਹਨ। ਕਿਉਂਕਿ ਹੁਣ ਸ਼ਹੀਦੀ ਜੋੜ ਮੇਲ ਵੀ ਚੱਲ ਰਿਹਾ ਹੈ ਔਰ ਅੱਜ ਗੱਲ ਕਰਦੇ ਹਾਂ ਮਾਲੇਰਕੋਟਲਾ ਦੇ ਇਸ ਸ਼ਾਹੀ ਮਕਬਰਿਆਂ ਦੀ, ਕਿਉਂਕਿ ਇਹ ਉਹ ਮਕਬਰੇ ਹਨ ਕਿ ਜੋ ਹੁਣ ਤੱਕ ਸਰਕਾਰਾਂ ਦੀ ਅਣਦੇਖੀ ਦਾ ਕਾਰਨ ਬਣੇ ਹੋਏ ਹਨ ਔਰ ਇਹ ਢਹਿ ਢੇਰੀ ਹੋ ਰਹੇ ਹਨ। ਅੱਜ ਇਸ ਨੂੰ ਲੈ ਕੇ ਇਲਾਕਾ ਵਾਸੀਆਂ ਤੇ ਅੱਗੇ ਸਮਾਜ ਸੇਵੀਆਂ ਨਾਲ ਗੱਲਬਾਤ ਕੀਤੀ। ਉਹਨਾਂ ਪੰਜਾਬ ਸਰਕਾਰ, ਪੁਰਾਤਨ ਵਿਭਾਗ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਤੋਂ ਕੀ ਮੰਗ ਕੀਤੀ, ਆਓ ਦਿਖਾਣਾ ਤੁਹਾਨੂੰ ਮਾਲੇਰਕੋਟਲਾ ਤੋਂ ਇਹਨਾਂ ਤਸਵੀਰਾਂ ਦੀ ਜ਼ੁਬਾਨੀ। ਜ਼ਿਕਰਯੋਗ ਹੈ ਕਿ ਇਸ ਸ਼ਾਹੀ ਮਕਬਰਿਆਂ ਦੇ ਵਿੱਚ ਨਵਾਬ ਰਹਿਮਤ ਅਲੀ ਖਾਨ, ਜਿਨ੍ਹਾਂ ਨੇ ਇਲਾਕਾ ਕਿਲ੍ਹਾ ਰਹਿਮਤਗੜ੍ਹ, ਨਵਾਬ ਇਫਤਿਖਾਰ ਅਲੀ ਖਾਨ, ਨਵਾਬ ਸਿਕੰਦਰ ਅਲੀ ਖਾਨ, ਨਵਾਬ ਬਹਾਦਰ ਅਲੀ ਖਾਨ ਤੋਂ ਇਲਾਵਾ ਹੋਰ ਵੀ ਬਾਦਸ਼ਾਹ ਰਿਆਸਤ ਮਲੇਰਕੋਟਲਾ ਦੇ ਨਵਾਬਾਂ ਦੀਆਂ ਕਬਰਾਂ ਮੌਜੂਦ ਹਨ। ਔਰ ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਅੱਜ ਜੀ ਵਕੀਲ ਸਾਹਿਬ, ਅੱਜ ਕਿੱਥੇ ਖੜ੍ਹੇ ਹੋ?
ਅੱਜ ਦਾ ਜਿਹੜਾ ਦਿਨ ਹੈਗਾ, ਸਿੱਖ ਇਤਿਹਾਸ ਦੇ ਵਿੱਚ ਇਹਦੀ ਬੜੀ ਮਹੱਤਤਾ ਹੈ। ਅੱਜ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਸਰਹੰਦ ਦੇ ਵਿੱਚ ਮਤਲਬ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ, ਅੱਜ ਦੂਸਰਾ ਦਿਨ ਸੀ ਤੇ ਸਾਰੀਆਂ ਚਾਲਾਂ ਉਹਨਾਂ ਦੇ ਖਿਲਾਫ ਚੱਲੀਆਂ ਉਹਨਾਂ ਨੇ ਕਿ ਤੁਸੀਂ ਇਸਲਾਮ ਕਬੂਲ ਕਰ ਲਓ, ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਦੂਸਰੇ ਦਿਨ ਜਦੋਂ ਕਚਹਿਰੀ ਲੱਗੀ ਤਾਂ ਉਸ ਦਿਨ ਨਵਾਬ ਮਲੇਰਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ, ਜਿਹੜੇ ਉਸ ਵੇਲੇ ਦੇ ਨਵਾਬ ਸੀਗੇ, ਤੇ ਉਹਨਾਂ ਨੂੰ ਸੌਂਪਣ ਦੀ ਕੋਸ਼ਿਸ਼ ਕੀਤੀ, ਚਾਲ ਚੱਲੀ ਉਸ ਵੇਲੇ ਚੰਦੂ ਜਿਹੜਾ ਦੀਵਾਨ ਸੀ ਉਹਨਾਂ ਦਾ, ਕਿ ਜੀ ਤੁਹਾਡੇ ਜਿਹੜਾ ਭਾਈ ਹੈਗਾ ਨਾਹਰ ਖਾਂ, ਉਹਨੂੰ ਚਮਕੌਰ ਦੀ ਜੰਗ ਦੇ ਵਿੱਚ ਵੀ ਗੁਰੂ ਸਾਹਿਬ ਹੱਥੋਂ ਸ਼ਹੀਦ ਹੋਇਆ ਉਹ, ਤੇ ਤੁਸੀਂ ਆਪਣਾ ਬਦਲਾ ਲਓ। ਪਰ ਇਹ ਜ਼ਿੰਦਾ ਦਿਲੀ ਸੀ ਇਹਨਾਂ ਦੀ, ਖੁਦਦਾਰੀ ਦੀ, ਇਹਨਾਂ ਨੇ ਇਸ ਗੱਲ ਦਾ ਸਖਤ ਵਿਰੋਧ ਕੀਤਾ ਤੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ, ਛੋਟੇ ਸਾਹਿਬਜ਼ਾਦਿਆਂ ਦੇ ਹਾਅ ਦਾ ਨਾਅਰਾ ਮਾਰਿਆ ਔਰ ਕਿਹਾ ਕਿ ਇਸਲਾਮ ਕਦੇ ਵੀ ਸ਼ੀਰਖੋਰ ਨੂੰ ਮਾਰਨ ਦੀ ਇਜਾਜ਼ਤ ਨਹੀਂ ਦਿੰਦਾ ਹੈਗਾ। ਤੇ ਮਤਲਬ ਜੋ ਅੱਲਾ ਯਾਰ ਖਾਂ ਜੋਗੀ ਨੇ ਉਹਨਾਂ ਦੇ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਉਸ ਵੇਲੇ ਇਹਨਾਂ ਨੇ ਇਹ ਲਫ਼ਜ਼ ਕਹੇ ਕਿ "बदला ही लेना होगा तो लेंगे हम बाप से, खुदा महफूज रखे हमें ऐसे पाप से", ਕਿ ਬੱਚਿਆਂ ਦਾ ਸ਼ੀਰਖੋਰ ਦਾ ਕਤਲ ਹੈ ਜਿਹੜਾ ਕਰਨਾ, ਇਹ ਬਹੁਤ ਮਾੜਾ ਕੰਮ ਹੈਗਾ। ਔਰ ਦੇਖੋ, ਜ਼ਾਲਮ ਦਾ ਕੋਈ ਧਰਮ ਨਹੀਂ ਹੁੰਦਾ ਹੈਗਾ, ਉਹਨੇ ਜ਼ੁਲਮ ਕਰਨਾ ਹੈਗਾ, ਪਰ ਜਿਹੜੇ ਮਤਲਬ ਮਰਦ ਹੁੰਦੇ ਨੇ ਬੰਦੇ ਜਿਹੜੇ, ਅਸਲ ਧਰਮ ਨੂੰ ਮੰਨਣ ਵਾਲੇ ਬੰਦੇ ਹੁੰਦੇ ਨੇ, ਉਹ ਹਰੇਕ ਮਤਲਬ ਫਿਰਕੇ ਦੇ ਵਿੱਚ ਪਾਏ ਜਾਂਦੇ ਨੇ, ਜਿਹਦੇ ਚੋਂ ਇੱਕ ਜਿਉਂਦੀ ਜਾਗਦੀ ਮਿਸਾਲ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਸੀਗੇ, ਜਿਨ੍ਹਾਂ ਨੇ ਉਸ ਵੇਲੇ ਸ਼ਰੇਆਮ, ਮਤਲਬ ਉਹ ਐਡੀ ਉਹਦੀ ਤਾਕਤਵਰ ਕਚਹਿਰੀ ਸੀਗੀ ਕਿ ਉਹਦੇ ਸਾਹਮਣੇ ਬੋਲਣ ਦੀ ਉਸ ਵੇਲੇ ਆਲੇ ਦੁਆਲੇ ਇਲਾਕੇ 'ਚ ਕੋਈ ਹਿੰਮਤ ਨਹੀਂ ਰੱਖਦਾ ਸੀ। ਖੜ੍ਹੀ ਕਚਹਿਰੀ ਦੇ ਵਿੱਚ ਉਹਨੂੰ ਮਤਲਬ ਪ੍ਰੋਟੈਸਟ ਕੀਤਾ ਔਰ ਉੱਠ ਕੇ ਉੱਥੋਂ ਮਤਲਬ ਉਹਦਾ ਬਾਈਕਾਟ ਕਰਕੇ ਉੱਥੋਂ ਮਤਲਬ ਆਏ ਕਿ ਤੂੰ ਗਲਤ ਗੱਲ ਕਰ ਰਿਹਾ। ਸੋ ਅੱਜ ਉਹਨਾਂ ਦੀ ਅੱਜ ਦੇ ਦਿਨ ਇਹ ਹਾਅ ਦਾ ਨਾਅਰਾ ਜਿਹੜਾ ਸੀਗਾ, ਇਹ ਆਵਾਜ਼ ਉੱਠੀ ਸੀਗੀ। ਮਤਲਬ ਅਸੀਂ ਉਹ ਪਾਕ ਧਰਤੀ ਜਿਹੜੀ ਹਾਅ ਦੇ ਨਾਅਰੇ ਦੀ ਧਰਤੀ ਹੈ, ਉੱਥੇ ਖੜ੍ਹੇ ਹਾਂ ਤੇ ਨਵਾਬ ਸਾਹਿਬ ਦੀ ਕਬਰ ਦੇ ਉੱਤੇ ਅਸੀਂ ਮਤਲਬ ਅੱਜ ਉਹਨੂੰ ਸਜਦਾ ਕਰਨ ਆਏ ਹਾਂ ਔਰ ਸ਼ੁਕਰਾਨਾ ਕਰਨ ਆਏ ਹਾਂ ਕਿ ਉਸ ਵੇਲੇ ਸਾਡੇ ਸਾਹਿਬਜ਼ਾਦਿਆਂ ਖਾਤਰ ਇਹਨਾਂ ਨੇ ਆਵਾਜ਼ ਉਠਾਈ।
ਅੱਛਾ ਸਰ, ਕੀ ਹਾਲਤ ਆ ਮਕਬਰਿਆਂ ਦੀ? ਕੀ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ?
ਹਾਲਾਤ ਇਹ ਪਿੱਛੇ ਜਿਹੇ ਮਤਲਬ ਕੀਤਾ ਸੀ ਸਰਕਾਰ ਨੇ ਕਿ ਜੀ ਹਾਂ, ਇਹਦਾ ਹੀ ਸਾਂਭ ਸੰਭਾਲ ਕਰ ਰਹੇ ਹਾਂਗੇ, ਪਰ ਇੱਥੇ ਆ ਕੇ ਦੇਖਿਆ ਵੀ ਆ ਜਿਹੜੇ ਮਤਲਬ ਉਹ ਨੇਗੇ, ਇਹਨਾਂ ਦੇ ਉੱਤੇ ਤਾਂ ਖੈਰ ਕਬਰ ਦੇ ਜੋ ਹੈਗੀ ਆ ਨਵਾਬ ਸਾਹਿਬ ਦੀ, ਇਹਦੇ ਉੱਪਰ ਤਾਂ ਕੋਈ ਮਤਲਬ ਬਿਲਡਿੰਗ ਵੀ ਕਿਸੇ ਕਿਸਮ ਦੀ ਪਈ ਨਹੀਂ ਹੋਈ ਤੇ ਆਹ ਕਬਰ ਖੁੱਲ੍ਹੇ ਦੇ ਵਿੱਚ ਇਹਨਾਂ ਦੀ ਆ ਮਤਲਬ ਬਣੀ ਹੋਈ ਹੈਗੀ। ਤੇ ਪਰ ਜਿਹੜੇ ਬਾਕੀ ਮਕਬਰੇ ਵੀ ਹੈਗੇ ਨੇਗੇ, ਬਹੁਤ ਖੂਬਸੂਰਤ ਇਹ ਮਤਲਬ ਇਮਾਰਤ ਸਾਜ਼ੀ ਹੋਈ ਹੋਈ ਆ, ਪਰ ਸੰਭਾਲ ਵੱਲੋਂ ਬਹੁਤ ਬੁਰਾ ਹਾਲ ਹੈਗਾ। ਔਰ ਇਹ ਮੇਰੇ ਮੁਤਾਬਕ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ ਵੀ ਗੁੰਬਦ ਨੇਗੇ, ਤੁਸੀਂ ਦੇਖੋ ਬਿਲਕੁਲ ਟੁੱਟ ਗਏ ਉਹ ਤੇ ਖੋਖਲੇ ਹੋਏ ਪਏ ਨੇਗੇ। ਔਰ ਇਹਨਾਂ ਦੀ ਮਤਲਬ ਸਾਂਭ ਸੰਭਾਲ ਕਰਨੀ ਬਣਦੀ ਆ ਕਿ ਇਤਿਹਾਸਕ ਜੋ ਹੈ ਮਲੇਰਕੋਟਲੇ ਦਾ ਇਤਿਹਾਸ ਹੈ, ਤਾਂ ਇਹਦੇ ਵੱਲ ਧਿਆਨ ਦੇਣਾ ਬਣਦਾ ਹੈ ਸਰਕਾਰ ਨੂੰ।
ਤੇ ਅਗਰ ਸਰਕਾਰ ਧਿਆਨ ਨਹੀਂ ਦਿੰਦੀ ਤਾਂ ਸ਼੍ਰੋਮਣੀ ਕਮੇਟੀ ਨੂੰ ਅਪੀਲ?
ਸ਼੍ਰੋਮਣੀ ਕਮੇਟੀ ਨੂੰ ਵੀ ਬਿਲਕੁਲ, ਦੇਖੋ ਉੱਥੇ ਪੂਰਾ ਫਤਿਹਗੜ੍ਹ ਸਾਹਿਬ ਇੱਕ ਪੂਰਾ ਜਿਹੜਾ ਹੈ ਨਵਾਬ ਸਾਹਿਬ ਦੇ ਨਾਂ ਦੇ ਉੱਤੇ ਪੂਰਾ ਗੇਟ ਵੱਡਾ ਬਣਾਇਆ ਗਿਆ ਹੈਗਾ। ਤੇ ਮਤਲਬ ਜਿੰਨੇ ਵੀ ਜੋ ਵੀ ਸੰਸਥਾਵਾਂ ਮਤਲਬ ਇਸ ਚੀਜ਼ ਨੂੰ, ਇਹ ਸਾਡੇ ਇਤਿਹਾਸ ਦਾ ਹੀ ਹਿੱਸਾ ਹੈਗਾ ਤੇ ਇਹਦੀ ਸੰਭਾਲ ਲਈ ਸਾਰੀਆਂ ਜਿਹੜੀਆਂ ਮਤਲਬ ਦਰਦੀ ਮਤਲਬ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ, ਮੈਂ ਤਾਂ ਇਹ ਕਹੂੰਗਾ।
ਜੀ ਗਫਾਰ ਸਾਹਿਬ, ਅੱਜ ਤੁਸੀਂ ਕਿੱਥੇ ਖੜ੍ਹੇ ਹੋ?
ਅਸੀਂ ਖੜ੍ਹੇ ਹਾਂ ਸ਼ਾਹੀ ਮਕਬਰੇ ਦੇ ਅੰਦਰ, ਜੋ ਕਿ ਅਸੀਂ ਦੇਖਣਾ ਉਰੇ ਹਾਲਾਤ ਬਹੁਤ ਮਾੜੇ ਹਨ, ਤਰਸਯੋਗ ਹੈ, ਜੋ ਕਿ ਨਵਾਬੀ ਇਤਿਹਾਸ ਨਾਲ ਜੁੜਿਆ ਹੋਇਆ ਇਹ ਇਤਿਹਾਸ ਮਲੇਰਕੋਟਲੇ ਦਾ, ਜਿਨ੍ਹਾਂ ਹਾਅ ਨਾਅਰਾ ਮਾਰਿਆ ਮਲੇਰਕੋਟਲੇ ਦੇ, ਉੱਥੇ ਉਸ ਜਗ੍ਹਾ ਤੇ ਪਹੁੰਚੇ ਹੋਏ ਹਾਂ ਅਸੀਂ। ਉੱਥੇ ਬਹੁਤ ਹਾਲਤ ਨਾਜ਼ੁਕ ਹੈ। ਕੋਈ ਸਰਕਾਰ ਇਹਨਾਂ ਵੱਲ ਧਿਆਨ ਦੇਵੇ, ਜ਼ਰੂਰਤ ਹੈ ਉਸ ਸਮੇਂ ਦੀ ਵੀ ਕਿ ਇਤਿਹਾਸ ਨਾਲ ਜੁੜੀਆਂ ਚੀਜ਼ਾਂ ਦੇ ਯਾਦਦਾਸ਼ਤ ਰੱਖੇ ਜਾਣ, ਨਸਲਾਂ ਵਾਸਤੇ ਸਾਡਾ ਕਾਇਮ ਰੱਖਿਆ ਹੋਇਆ ਇਤਿਹਾਸ। ਤਾਂ ਕਿ ਪਤਾ ਲੱਗੂ।
ਕਿਸ ਤਰ੍ਹਾਂ ਦੀ ਹਾਲਤ ਹੈ ਜੀ, ਤੁਸੀਂ ਦੇਖੀ ਆ?
ਹਾਲਤ ਤਾਂ ਬਹੁਤ ਨਾਜ਼ੁਕ ਹੈ ਜੀ, ਕੋਈ ਧਿਆਨ ਨਹੀਂ ਹੈਗਾ ਉਰੇ, ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ, ਕੋਈ ਸਰਕਾਰਾਂ ਦਾ ਧਿਆਨ ਨਹੀਂ। ਕਿਸੇ ਨੂੰ ਕਿਸੇ ਦਾ ਧਿਆਨ ਦੇਣਾ ਚਾਹੀਦਾ, ਚਾਹੇ ਸ਼੍ਰੋਮਣੀ ਕਮੇਟੀ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਕੋਈ ਵੀ ਹੋਵੇ, ਕੋਈ ਸੰਸਥਾ ਨਹੀਂ ਅੱਗੇ ਆ ਰਹੀ। ਇਹ ਬਹੁਤ ਬੁਰਾ ਹਾਲ ਹੈ।
ਅੱਛਾ, ਸ਼੍ਰੋਮਣੀ ਕਮੇਟੀ ਤੋਂ ਜਾਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਵਧੀਆ ਸਿਸਟਮ ਬਣੇ, ਢਹਿ ਢੇਰੀ ਨਾ ਹੋਣ, ਜੋ ਇਹਨਾਂ ਦਾ ਹਾਲਤ ਹੈ ਇਸ ਟਾਈਮ, ਵੀ ਲੋਕਾਂ ਦੇ ਇਤਿਹਾਸ ਨਾਲ ਜੁੜਿਆ ਹੋਇਆ, ਆਉਣ ਬੱਚਿਆਂ ਦੀ ਆਉਣ ਨਸਲਾਂ ਵਾਸਤੇ ਵੀ ਦੇਖਣ ਲੋਕ ਇਹਨਾਂ ਨੂੰ, ਪਤਾ ਲੱਗੇ, ਨਹੀਂ ਤਾਂ ਖਤਮ ਹੋ ਜਾਣਾ ਸਿਸਟਮ ਨੇ, ਅੱਜ ਨਹੀਂ ਕੱਲ੍ਹ ਹੋ ਜਾਊਗਾ। ਜੋ ਇਹਦੇ ਹਾਲਤ ਨੇ, ਢਹਿ ਢੇਰੀ ਹੋਇਆ ਪਿਆ ਬਿਲਕੁਲ, ਇਹ ਸਿਸਟਮ ਜਮੇ ਖਰਾਬ ਹੋਇਆ ਪਿਆ ਹੈ। ਕੋਈ ਉਰੇ ਹੈ ਨਹੀਂ, ਕੋਈ ਪੌਦੇ ਵਗੈਰਾ, ਕੋਈ ਇਸ ਤਰ੍ਹਾਂ ਦੀ ਸਿਸਟਮ, ਕੋਈ ਬੈਠਣ ਦੀ ਸੁਵਿਧਾ, ਕੋਈ ਬੈਂਚ, ਕੋਈ ਸੋਰਸ ਨਹੀਂ ਹੈਗਾ, ਗੰਦ ਪਿਆ ਪਿਆ ਉਰੇ, ਬੁਰਾ ਹਾਲ ਹੈ। ਨਵਾਬੀ ਜੋ ਇਤਿਹਾਸ ਨਾਲ ਜੁੜੀਆਂ ਚੀਜ਼ਾਂ ਨੇ, ਬਿਲਕੁਲ ਉਹਦੀ ਹੈ ਨਹੀਂ ਹਾਲਤ ਉਰੇ, ਬਹੁਤ ਨਾਜ਼ੁਕ ਹਾਲਤ ਹੈ।